ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਟਾਈਮ ਮੌਜੂਦ ਹਾਂ ਖੇਡ ਗਰਾਊਂਡ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ, ਜਿੱਥੇ ਕਿ ਨੌਜਵਾਨਾਂ ਵੱਲੋਂ ਵਿਰਾਸਤੀ ਖੇਡ ਮੇਲਾ ਗੁੱਲੀ ਡੰਡਾ ਦਾ ਕਰਵਾਇਆ ਜਾ ਰਿਹਾ, ਜੋ ਕਿ ਇੱਕ ਸ਼ਹੀਦ ਅਜੇ ਕੁਮਾਰ ਜੀ ਦੀ ਪਵਿੱਤਰ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਕੁਝ ਮਹਿਮਾਨ ਵੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਰਿੰਦਰ ਰਾਣਾ ਜੀ। ਹਾਂਜੀ, ਹਾਂਜੀ ਸਰ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਰਿੰਦਰ ਰਾਣਾ ਜੀ।
ਵਰਿੰਦਰ ਰਾਣਾ, ਕਲਾਕਾਰ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ ਇਸ ਖੇਡ ਗਰਾਊਂਡ ਦੇ ਵਿੱਚ?
ਮੈਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ, ਜਿਵੇਂ ਆਪਣੀਆਂ ਇਹ ਖੇਡਾਂ ਨੇ, ਇਹ ਪਹਿਲਾਂ ਸੀ, ਆਪਾਂ ਬਚਪਨ 'ਚ ਖੇਡਦੇ ਸੀ।
ਜੀ।
ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਗੁੱਲੀ ਡੰਡੇ ਦਾ ਟੂਰਨਾਮੈਂਟ, ਮੈਂ ਸੋਹ ਲੱਗੇ ਪਹਿਲੀ ਵਾਰੀ ਆਪਣਾ ਸੁਣਿਆ ਵੀ ਇਹਦੇ ਟੂਰਨਾਮੈਂਟ ਵੀ ਹੁੰਦੇ ਨੇ।
ਜੀ।
ਜਦੋਂ ਆਇਆ ਮੈਂ ਇੱਥੇ, ਮਾਹੌਲ ਦੇਖਿਆ, ਬਹੁਤ ਵਧੀਆ ਲੱਗਿਆ ਜੀ। ਬਹੁਤ ਵਧੀਆ ਉਪਰਾਲਾ ਜੀ, ਜਿਹੜੇ ਵੀ ਆਪਣੇ ਕਲੱਬ ਵਾਲੇ ਕਰਵਾ ਰਹੇ ਨੇ ਟੂਰਨਾਮੈਂਟ ਇਹਦਾ।
ਲੱਗਦਾ ਜੀ ਕਿ ਆਪਣੇ ਗੁੱਲੀ ਡੰਡੇ ਦੀ ਖੇਡ ਦੇ ਮਾਧਿਅਮ ਦੇ ਰਾਹੀਂ ਆਪਾਂ ਨੌਜਵਾਨੀ ਨੂੰ ਕਿਤੇ ਨਾ ਕਿਤੇ ਨਸ਼ੇ ਤੋਂ ਬਚਾ ਸਕਦੇ ਹਾਂ?
ਬਿਲਕੁਲ ਜੀ, ਬਿਲਕੁਲ। ਆਪਣੀਆਂ ਇਹ ਜੀ ਖੇਡਾਂ ਸੱਭਿਆਚਾਰਕ ਖੇਡਾਂ ਨੇ, ਇਹ ਤਾਂ ਜ਼ਰੂਰ ਕਰਵਾਉਣੇ ਚਾਹੀਦੀਆਂ ਨੇ। ਅੱਜ ਇੱਥੇ ਆ ਕੇ ਮਹਿਸੂਸ ਹੋਇਆ ਜੀ, ਵਾਕਈ ਗੁੱਲੀ ਡੰਡੇ ਦੀ ਖੇਡਾਂ ਦੇ ਮਨੋਰੰਜਨ ਪੂਰਾ ਹੋ ਰਿਹਾ ਜੀ।
ਜੀ ਹਾਂਜੀ, ਅਮਨ ਜੀ, ਤੁਸੀਂ ਤਾਂ ਇਸ ਪਿੰਡ ਦੇ ਰਹਿਣ ਵਾਲੇ ਹੋ।
ਹਾਂਜੀ, ਬਹੁਤ ਧੰਨਵਾਦ ਜੀ। ਬਿਲਕੁਲ, ਬਿਲਕੁਲ।
ਤੁਹਾਨੂੰ ਕਿੱਦਾਂ ਦਾ ਮਾਹੌਲ ਲੱਗਿਆ, ਬਾਕੀ ਕੀ ਕਹੋਗੇ ਇਸ ਸਮਾਗਮ?
ਨਹੀਂ, ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਵੱਡੇ ਭਰਾ ਬਨੀ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਹ ਜਿਹੜਾ ਪੂਰਾ ਟੂਰਨਾਮੈਂਟ ਆ, ਇਹ ਸੰਪੰਨ ਕਰਾਇਆ।
ਜੀ। ਜੀ।
ਸਾਡੇ ਸਾਰੇ ਨਗਰ ਵਾਸੀਆਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਜੀ।
ਵੱਡੇ ਛੋਟਿਆਂ ਦਾ, ਬੱਚੇ ਵੀ ਆਏ ਨੇ, ਸਾਡੇ ਭਰਾ ਵੀ ਨੇ, ਬਜ਼ੁਰਗ ਵੀ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਇਹ ਵਿਰਾਸਤੀ ਜਿਹੜੀ ਸਾਡੀ ਖੇਡ ਆ ਗੁੱਲੀ ਡੰਡੇ ਦੀ, ਇਹਨੂੰ ਪ੍ਰਮੋਟ ਕਰਨ ਲਈ ਐਡਾ ਵੱਡਾ ਉਪਰਾਲਾ ਕੀਤਾ ਜੀ।
ਜੀ, ਧੰਨਵਾਦ ਜੀ।
ਹਾਂਜੀ, thank you.
ਅੱਛਾ, ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਆਪਣੇ ਕੀ ਸੰਦੇਸ਼ ਦੇਣਾ ਚਾਹੋਗੇ ਅੰਤ ਦੇ ਵਿੱਚ?
ਸਭ ਤੋਂ ਜਿਹੜੀ ਮੈਨੂੰ ਚੀਜ਼ ਮਹਿਸੂਸ ਹੋ ਰਹੀ ਹੈ ਜੀ, ਮੈਂ ਬੱਚਿਆਂ ਨੂੰ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੁੰਦਾ ਜੀ ਕਿ ਆਪਣੀ ਲਾਈਫ ਦੇ ਵਿੱਚ ਇੱਕ ਕੋਈ ਨਾ ਕੋਈ ਜਿਹੜਾ ਸੁਪਨਾ ਉਹ ਜ਼ਰੂਰ ਦੇਖੋ, ਵੱਡਾ ਦੇਖੋ।
ਜੀ।
ਜਿੰਨਾ ਵੱਡਾ ਤੁਸੀਂ ਸੁਪਨਾ ਦੇਖ ਸਕਦੇ ਹੋ, ਉਨਾ ਵੱਡਾ ਸੁਪਨਾ ਦੇਖੋ ਅਤੇ ਉਹ ਸੁਪਨੇ ਨੂੰ ਪੂਰਾ ਕਰਨ ਲਈ ਤਹਿ ਦਿਲ ਤੋਂ ਮਿਹਨਤ ਕਰੋ ਅਤੇ ਆਪਣੇ ਜ਼ਿੰਦਗੀ ਦੇ ਵਿੱਚ ਬੁਲੰਦੀਆਂ ਨੂੰ ਹਾਸਲ ਕਰੋ ਜੀ। ਇੰਨਾ ਕਹਿਣਾ ਚਾਹੁੰਦਾ ਜੀ ਮੈਂ ਆਪਣੇ ਬੱਚਿਆਂ ਨੂੰ ਕਿ ਉਹ ਪੜ੍ਹਾਈ ਦੇ ਵਿੱਚ ਵੀ, ਜਿਹੜੇ ਵੀ ਉਹਨਾਂ ਨੂੰ ਸ਼ੌਂਕ ਨੇ ਕਿਸੇ ਵੀ ਖੇਤਰ ਦਾ, ਚਾਹੇ ਉਹ ਖੇਡਾਂ ਦਾ ਹੈਗਾ, ਚਾਹੇ ਉਹ ਐਜੂਕੇਸ਼ਨ ਦਾ, ਉਹਦੇ ਵਿੱਚ ਪੂਰੀ ਜ਼ੋਰ ਲਾ ਕੇ ਆਪਣੇ ਜ਼ਿੰਦਗੀ ਦੇ ਵਿੱਚ ਉਸ ਜਿਹੜਾ ਮੁਕਾਮ ਪਹੁੰਚਣਾ ਚਾਹੁੰਦੇ ਨੇ, ਉਹਦੇ ਉੱਪਰ ਪਹੁੰਚਣ ਜੀ। ਅਤੇ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਜੀ ਸਾਡੇ ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਐਡਾ ਵੱਡਾ ਟੂਰਨਾਮੈਂਟ ਕਰਵਾ ਕੇ ਅਤੇ ਸਾਡੇ ਪਿੰਡ ਦਾ ਨਾਮ ਵੀ ਰੌਸ਼ਨ ਹੋਇਆ। ਕਿਉਂ ਕਰਕੇ ਇਹ ਜਿਹੜੇ ਪੋਸਟਰ ਨੇ, ਇਹ ਜਿਹੜੀ ਤੁਹਾਡਾ ਸੋਸ਼ਲ ਮੀਡੀਆ ਹੈਗਾ, ਇਹ ਬਹੁਤ ਦੂਰ ਤੱਕ ਜਾਂਦਾ, ਕੈਨੇਡਾ, ਅਮਰੀਕਾ ਤੱਕ ਇਸ ਚੀਜ਼ ਦਾ ਲਾਈਵ ਪ੍ਰਸਾਰਨ ਹੋ ਰਿਹਾ ਜੀ। ਉਹਦੇ ਲਈ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਮੈਂ ਖਾਸ ਤੌਰ 'ਤੇ ਜੀ।
ਧੰਨਵਾਦ।
ਹਾਂਜੀ।
ਧੰਨਵਾਦ ਜੀ। ਸਾਡੇ ਨਾਲ ਇੰਟਰਨੈਸ਼ਨਲ ਕਬੱਡੀ ਖਿਡਾਰੀ, ਜੋ ਕਿ 14 ਸਾਲਾਂ ਬਾਅਦ ਪੰਜਾਬ ਪਰਤੇ ਨੇ, ਆਪਣੇ ਨਗਰ ਦੇ ਵਿੱਚ ਪਹੁੰਚੇ ਨੇ, ਦਰਸ਼ਨ ਸਿੰਘ ਕੈਨੇਡਾ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਰਾਮਗੜ੍ਹ ਸਰਦਾਰਾਂ ਦੇ ਵਿੱਚ 14 ਸਾਲ ਬਾਅਦ ਆਪਣੇ ਨਗਰ ਦੇ ਵਿੱਚ ਪਹੁੰਚੇ ਹੋ, ਆਪਾਂ ਕੀ ਕਹੋਗੇ? ਵਿਰਾਸਤੀ ਖੇਡ ਮੇਲਾ ਵੀ ਕਰਵਾਇਆ ਜਾ ਰਿਹਾ ਹੈ ਨਗਰ ਦੇ ਨੌਜਵਾਨਾਂ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਬਹੁਤ ਵਧੀਆ ਬਾਈ, ਐਂ ਆ ਵੀ ਖੇਡਾਂ ਤਾਂ ਹੋਣੀਆਂ ਚਾਹੀਦੀਆਂ ਨੇ। ਇਹ ਸਾਡੀਆਂ ਵਿਰਾਸਤੀ ਖੇਡਾਂ ਨੇ, ਇਹ ਕਰਾ ਰਹੇ ਨੇ, ਬਹੁਤ ਵਧੀਆ ਗੱਲ ਆ।
ਜੀ।
ਬਾਕੀ ਇਹੀ ਗਰਾਊਂਡ 'ਚ ਅਸੀਂ ਨਿੱਕੇ ਹੁੰਦੇ ਤੋਂ ਖੇਡੇ ਆ।
ਜੀ।
ਫੁੱਟਬਾਲ ਵੀ ਖੇਡਦੇ ਰਹੇ, ਕ੍ਰਿਕਟ ਵੀ, ਕਬੱਡੀ ਵੀ। ਚਲੋ ਕਬੱਡੀ ਸਾਡੀ ਐਜ਼ ਏ ਮਤਲਬ ਪਲੇਅਰ ਗੇਮ ਸੀ, ਉੱਦਾਂ ਹੀ ਸਾਰੀਆਂ ਗੇਮਾਂ ਇੱਥੇ ਖੇਡਦੇ ਰਹੇ ਹਾਂ।
ਜੀ।
ਹਾਂਜੀ, ਬਹੁਤ ਵਧੀਆ ਉਪਰਾਲਾ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪਾਂ ਤਾਂ ਇਹੀ ਕਹਿੰਦੇ ਆ ਵੀ ਨਸ਼ੇ ਪੱਤੇ ਤੋਂ ਬਚੋ।
ਜੀ।
ਜਿੰਨਾ ਤੁਸੀਂ ਖੇਡ ਬੰਨੀ, ਆਪਦੇ ਸਰੀਰ ਬੰਨੀ ਧਿਆਨ ਰੱਖੋਗੇ, ਉਨੇ ਹੀ ਤੁਸੀਂ ਵਧੀਆ ਰਹੋਗੇ।
ਕੀ ਤੁਹਾਨੂੰ ਲੱਗਦਾ ਕਿ ਇਹ ਗੁੱਲੀ ਡੰਡੇ ਦੀ ਖੇਡ ਇੱਕ ਆਮ ਜ਼ਿਆਦਾਤਰ ਲੋਕ ਇਹ ਸੋਚਦੇ ਹੋਣਗੇ ਦੇਖਣ ਵਾਲੇ ਕਿ ਯਾਰ ਗੁੱਲੀ ਡੰਡੇ ਦਾ ਟੂਰਨਾਮੈਂਟ ਕੀ, ਗੁੱਲੀ ਡੰਡਾ ਹਾਂਜੀ ਇੱਕ ਵਿਰਾਸਤੀ ਖੇਡ ਆ, ਬਲਕਿ ਇਹ ਕੀ ਲੱਗਦਾ ਕਿ ਗੁੱਲੀ ਡੰਡੇ ਤੋਂ ਇੱਕ ਵੱਡੀਆਂ ਖੇਡਾਂ ਦੇ ਵੱਲ ਪ੍ਰਭਾਵਿਤ ਕਰਨ ਲਈ ਇੱਕ ਇਹ ਵੱਡਾ ਸੰਦੇਸ਼ ਆ ਨੌਜਵਾਨਾਂ ਨੂੰ?
ਨਹੀਂ, ਸਾਡੇ ਸਾਰੇ ਟੂਰਨਾਮੈਂਟ ਹੁੰਦੇ ਰਹੇ ਆ। ਕਬੱਡੀ ਦੇ ਵੀ ਟੂਰਨਾਮੈਂਟ ਹੋਏ ਆ, ਕੱਪ ਵੀ ਹੋਏ ਆ।
ਜੀ।
ਵਾਲੀਬਾਲ ਵੀ, ਫੁੱਟਬਾਲ ਵੀ। ਇਹ ਮੁੰਡੇ ਇੱਧਰ ਨੂੰ ਇੰਟਰਸਟਡ ਨੇ ਤੇ ਵਿਰਾਸਤੀ ਖੇਡਾਂ ਨੂੰ ਲਾਈਕ ਕਰਦੇ ਨੇ।
ਜੀ।
ਉਹਦੇ ਕਰਕੇ ਇਹਨਾਂ ਨੇ ਇਹ ਖੇਡ ਟੂਰਨਾਮੈਂਟ ਕਰਾਇਆ, ਇਹ ਵੀ ਬਹੁਤ ਵਧੀਆ। ਬਾਕੀ ਚਲੋ ਪਿੰਡ ਦੇ ਸਹਿਯੋਗ ਨਾਲ ਜੇ ਆਪਣੇ ਕਬੱਡੀ ਦਾ, ਵਾਲੀਬਾਲ, ਫੁੱਟਬਾਲ ਦਾ ਟੂਰਨਾਮੈਂਟ ਹੋਵੇ, ਉਹ ਵੀ ਬਹੁਤ ਵਧੀਆ ਗੱਲ ਹੈ ਜੀ।
ਜੀ।
ਹਾਂਜੀ।
ਧੰਨਵਾਦ ਜੀ।
Thank.